ਸਤਿ ਸ਼੍ਰੀ ਅਕਾਲ ਜੀ, ਮੈਂ Aafrin by Kimmi and Mani ਤੇ ਤੁਹਾਡਾ ਸਵਾਗਤ ਕਰਦੀ ਹਾਂ। ਹੋਪ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਫਿਰ ਇੱਕ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਆਪਣੇ ਕਾਟਨ ਦੇ ਸੂਟਸ ਹੋਣਗੇ ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ, ਉਹਦੇ ਤੇ ਕੰਟੈਕਟ ਕਰ ਸਕਦੇ ਹੋ। ਬਾਕੀ ਸਾਨੂੰ ਕਾਫੀ ਭੈਣਾਂ ਦੇ ਮੈਸੇਜ ਤੇ ਕਾਲਸ ਵੀ ਆਉਂਦੇ ਆ ਕਿ ਅਸੀਂ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹਾਂ, ਤਾਂ ਸਾਡਾ ਜਿਹੜਾ ਸ਼ਾਪ ਬੁਟੀਕ ਹੈਗੀ ਆ, ਉਹ ਬੁਢਲਾਡਾ ਦੇ ਵਿੱਚ ਹੈ, ਗੁਰੂ ਨਾਨਕ ਕਾਲਜ ਰੋਡ ਤੇ, ਬੱਸ ਸਟੈਂਡ ਤੋਂ ਲੈ ਕੇ ਗੁਰੂ ਨਾਨਕ ਕਾਲਜ ਰੋਡ ਦੇ ਵਿਚਕਾਰ 'ਚ ਹੀ ਹੈ, ਭੱਚੂ ਐਗਰੀਕਲਚਰ ਦੇ ਬਿਲਕੁਲ ਆਪੋਜ਼ਿਟ ਸਾਈਡ। ਤਾਂ ਤੁਸੀਂ ਜ਼ਰੂਰ ਆਪਣੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਤੇ ਆਓ ਅੱਜ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਇਹ ਹੈ ਜੀ ਆਪਣਾ ਪਹਿਲਾ ਸੂਟ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਜੈਪੁਰੀ ਪ੍ਰਿੰਟ ਕਹਿ ਸਕਦੇ ਹਾਂ ਆਪਾਂ ਇਹਨੂੰ। ਵਾਈਟ ਬੇਸ ਤੇ ਇਹਦੇ ਵਿੱਚ ਇੱਕ ਬਲੂ ਤੇ ਗ੍ਰੀਨ, ਤੁਹਾਨੂੰ ਦੋਨਾਂ ਦੀ ਮੈਚਿੰਗ ਮਿਲ ਜੇਗੀ। ਇਹ ਇਸ ਦੇ ਨਾਲ ਬਲੂ ਕਲਰ ਦੀ ਮੈਚਿੰਗ ਵੀ ਬਹੁਤ ਸੋਹਣੀ ਲੱਗ ਰਹੀ ਹੈ ਤੇ ਅਗਰ ਆਪਾਂ ਇਸ ਦੇ ਨਾਲ ਗ੍ਰੀਨ ਕਲਰ ਦੀ ਮੈਚਿੰਗ ਕਰਨਾ ਚਾਹੁੰਦੇ ਹਾਂ ਤਾਂ ਉਹ ਵੀ ਬਹੁਤ ਹੀ ਸੋਹਣੀ ਲੱਗ ਰਹੀ ਹੈ। ਤੁਸੀਂ ਜਿਹੜੀ ਵੀ ਮੈਚਿੰਗ ਲੈਣਾ ਚਾਹੁੰਦੇ ਹੋ, ਅਗਰ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਜਾਏਗਾ, ਨਹੀਂ ਤਾਂ ਤੁਸੀਂ ਕੋਈ ਵੀ ਕਿਸੇ ਵੀ ਦੇ ਨਾਲ ਗ੍ਰੀਨ ਜਾਂ ਬਲੂ ਦੇ ਨਾਲ ਤੁਸੀਂ ਮੈਚਿੰਗ ਕਰ ਸਕਦੇ ਹੋ। ਤੇ ਆਪਣੇ ਮੈਚਿੰਗ ਸੂਟ ਦਾ ਤੇ ਆਲ ਓਵਰ ਸੂਟ ਦਾ ਪ੍ਰਾਈਸ 600 ਹੀ ਰਹੇਗਾ ਜੀ। ਨੈਕਸਟ ਆਪਣਾ ਇਹ ਸੂਟ ਹੈ। ਬਹੁਤ ਹੀ ਸੋਹਣਾ ਪ੍ਰਿੰਟ ਹੈ, ਬੇਸ ਦੇ ਵਿੱਚ ਲਾਈਨਿੰਗ, ਉੱਪਰ ਪ੍ਰਿੰਟ ਹੈ, ਪਿੰਕ ਪੀਚ ਕਲਰ ਦੀ ਇਸ ਦੇ ਨਾਲ ਬਾਟਮ ਹੈ। ਬਹੁਤ ਹੀ ਸੋਹਣਾ ਪ੍ਰਿੰਟ ਹੈ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ ਰਿਹਾ, ਉਹਦਾ ਸਕਰੀਨਸ਼ਾਟ ਲਈ ਜਾਓ ਤੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਨੈਕਸਟ ਇਹ ਪ੍ਰਿੰਟ ਵੀ ਆਪਣਾ ਬਹੁਤ ਸੋਹਣਾ ਹੈ, ਕੰਟਰਾਸਟ ਬਹੁਤ ਸੋਹਣਾ ਹੈ। ਇਹ ਤੁਹਾਨੂੰ ਸਿੰਗਲ ਸੂਟ ਹੀ ਮਿਲੇਗਾ, ਇਹ ਆਲ ਓਵਰ ਨਹੀਂ ਮਿਲੇਗਾ, ਇਹ ਮੈਚਿੰਗ ਹੀ, ਇਹ ਸਿੰਗਲ ਸੂਟ ਰਹਿ ਗਿਆ ਸਾਡੇ ਕੋਲ। ਪਿੰਕ ਕਲਰ ਦੀ ਇਸ ਦੇ ਨਾਲ ਮੈਚਿੰਗ ਹੈ ਤੇ ਬਹੁਤ ਹੀ ਸੋਹਣਾ ਜੈਪੁਰੀ ਪ੍ਰਿੰਟ ਹੈ ਤੇ ਆਪਣੇ ਸੂਟ ਦਾ ਪ੍ਰਾਈਸ ਰਹੇਗਾ ਜੀ 600। ਬਲੂ ਕਲਰ ਬੇਸ ਤੇ ਵਿੱਚ ਫਲਾਵਰ ਪ੍ਰਿੰਟਿੰਗ। ਅਗਰ ਤੁਸੀਂ ਇਹਦੇ ਨਾਲ, ਵੈਸੇ ਇਹਦੇ ਨਾਲ ਪਿੰਕ ਕਲਰ ਦੀ ਮੈਚਿੰਗ ਕੀਤੀ ਹੈ ਅਸੀਂ, ਤੁਸੀਂ ਅਗਰ ਯੈਲੋ ਜਾਂ ਵਾਈਟ ਕਲਰ ਦੀ ਵੀ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਜੇਗੀ। ਬਹੁਤ ਹੀ ਸੋਹਣੀ ਮੈਚਿੰਗ ਹੈ ਤੇ ਆਪਣੇ ਸੂਟ ਦਾ ਪ੍ਰਾਈਸ ਰਹੂਗਾ ਜੀ 600।
ਨੈਕਸਟ ਆਪਣਾ ਇਹ ਸੂਟ ਹੈ, ਯੈਲੋ ਬੇਸ ਉੱਪਰ ਪਿੰਕ ਤੇ ਬਲੂ ਦਾ ਫਲਾਵਰਸ ਨੇ। ਅਗਰ ਤੁਸੀਂ ਆਲ ਓਵਰ ਬਾਈ ਕਰਨਾ ਚਾਹੁੰਦੇ ਹੋ, ਤੁਹਾਨੂੰ ਆਲ ਓਵਰ ਵੀ ਸੂਟ ਮਿਲ ਜਾਏਗਾ। ਮਜੰਟਾ ਦੀ ਮੈਚਿੰਗ ਇਹਦੇ ਨਾਲ। ਤੇ ਆਪਣੇ ਆਲ ਓਵਰ ਤੇ ਮੈਚਿੰਗ ਸੂਟ ਦਾ ਪ੍ਰਾਈਸ ਰਹੇਗਾ ਜੀ 600। ਨੈਕਸਟ ਆਪਣੇ ਕੋਲ ਇਹ ਸੂਟ ਹੈ ਵਾਈਟ ਬੇਸ ਦੇ ਵਿੱਚ, ਬਲੂ ਕਲਰ ਦੀ ਇਸ ਦੇ ਨਾਲ ਮੈਚਿੰਗ ਹੈ, ਪਿੰਕ ਪੀਚ ਮੈਚਿੰਗ ਵੀ ਹੋ ਜਾਏਗੀ ਇਹਦੇ ਨਾਲ। ਨੈਕਸਟ ਆਪਣਾ ਇਹ ਸੂਟ ਹੈ, ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਨਾਲ ਇਸ ਦੇ ਪੀਚ ਕਲਰ ਦੀ ਬਾਟਮ ਹੈ। ਤੁਹਾਨੂੰ ਆਲ ਓਵਰ ਵੀ ਸੂਟ ਹੀ ਮਿਲ ਜਾਏਗਾ ਤੇ ਮੈਚਿੰਗ ਸੂਟ ਵੀ ਤੁਸੀਂ ਬਾਈ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਜਿਹੜਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਨੰਬਰ ਹੈ, ਉਹਦੇ ਤੇ ਸਾਨੂੰ WhatsApp ਕਰੋ, ਜਾਂ ਕੋਈ ਹੋਰ ਡਿਟੇਲ ਵੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। ਨੈਕਸਟ ਇਹ ਪ੍ਰਿੰਟ ਵੀ ਬਹੁਤ ਸੋਹਣਾ ਪ੍ਰਿੰਟ ਹੈ, ਗ੍ਰੀਨ ਕਲਰ ਦੀ ਮੈਚਿੰਗ ਹੈ ਇਹਦੇ ਨਾਲ। ਹਾਂਜੀ, ਇਹ ਆਪਣਾ ਅਗਲਾ ਸੂਟ ਬਹੁਤ ਹੀ ਸੋਹਣਾ ਕੰਟਰਾਸਟ ਹੈ ਇਹਦੇ ਨਾਲ, ਗ੍ਰੇ ਕਲਰ ਦਾ ਬੇਸ ਵਿੱਚ ਯੈਲੋ ਤੇ ਪੀਚ ਪਿੰਕ ਫਲਾਵਰ ਨੇ, ਨਿਓਨ ਜਿਹਾ ਸ਼ੇਡ ਹੈ, ਬਹੁਤ ਹੀ ਸੋਹਣਾ ਸ਼ੇਡ ਹੈ। ਤੇ ਆਪਣੇ ਸੂਟ ਦਾ ਪ੍ਰਾਈਸ ਵੀ ਰਹੇਗਾ ਜੀ 600। ਨੈਕਸਟ ਆਪਣੇ ਕੋਲ ਇੱਕ ਇਹ ਸੂਟ ਹੈ, ਇਹ ਖਾਦੀ ਦੇ ਵਿੱਚ ਸੂਟ ਹੈ, ਇਹ ਬਹੁਤ ਹੀ ਸੋਹਣਾ ਸੂਟ ਹੈ। ਕੰਟਰਾਸਟ ਇਹਦਾ ਹੈਗਾ ਕਰੀਮ ਨਾਲ।
ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 650। ਨੈਕਸਟ ਇਹ ਆਪਣਾ ਕ੍ਰਸ਼ ਦੇ ਵਿੱਚ ਸੂਟ ਹੈ, ਕਾਟਨ ਕ੍ਰਸ਼ ਦੇ ਵਿੱਚ। ਬਹੁਤ ਹੀ ਸੋਹਣਾ ਪ੍ਰਿੰਟ ਹੈ। ਆਲ ਓਵਰ ਵੀ ਤੁਸੀਂ ਬਾਏ ਕਰ ਸਕਦੇ ਹੋ, ਮੈਚਿੰਗ ਵੀ ਤੁਸੀਂ ਬਾਏ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 650। ਨੈਕਸਟ ਆਪਣੇ ਕੋਲ ਇੱਕ ਇਹ ਸੂਟ ਹੈ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਕਲਰ ਕੰਟਰਾਸਟ ਬਹੁਤ ਸੋਹਣੇ ਨੇ ਇਹਦੇ ਵਿੱਚ, ਗ੍ਰੀਨ ਕਲਰ ਦੀ ਬਾਟਮ ਦੇ ਨਾਲ। ਨੈਕਸਟ ਆਪਣਾ ਇਹ ਹੈ, ਔਰੇਂਜ ਕਲਰ ਦਾ ਕੰਟਰਾਸਟ ਹੈ ਵਿਦ ਵਾਈਟ ਬਾਟਮ। ਬਹੁਤ ਹੀ ਸੋਹਣਾ ਸੂਟ ਹੈ। ਅਗਰ ਤੁਸੀਂ ਨਾਲ ਇਹਦੇ ਲੈਸਿਸ ਵੀ ਬਾਏ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਪ੍ਰੋਵਾਈਡ ਹੋ ਜਾਣਗੀਆਂ। ਅਗਰ ਤੁਸੀਂ ਸੂਟ ਸਟਿਚਿੰਗ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਆਪਣੇ ਸਟਿਚਿੰਗ ਵੀ ਕਰਕੇ ਅਸੀਂ ਕੋਰੀਅਰ ਲਗਵਾ ਦਾਂਗੇ ਤੁਹਾਨੂੰ। ਨੈਕਸਟ ਆਪਣੇ ਕੋਲ ਇਹ ਸੂਟ ਹੈ। ਇਹ ਆਪਣਾ ਆਲ ਓਵਰ ਸੂਟ ਰਹੇਗਾ। ਇਹ ਵੱਡੇ ਪੰਨੇ ਦੇ ਵਿੱਚ ਸੂਟ ਹੈ, 3.5 ਮੀਟਰ ਦੀ ਇਹਦੀ ਕੱਟ ਰਹੇਗੀ ਤੇ ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 500। ਇਹਦੇ ਵਿੱਚ ਆਪਣੇ ਕੋਲ ਇੱਕ ਹੋਰ ਕਲਰ ਹੈ। ਦੋਨੋਂ ਹੀ ਕਲਰ ਬਹੁਤ ਸੋਹਣੇ ਕਲਰ ਨੇ। ਅਗਰ ਤੁਸੀਂ ਮੈਚਿੰਗ ਬਾਏ ਕਰਨਾ ਚਾਹੁੰਦੇ ਹੋ ਤਾਂ ਮੈਚਿੰਗ ਵੀ ਮਿਲ ਜਾਏਗਾ, ਅਦਰਵਾਈਜ਼ ਇਹ ਆਲ ਓਵਰ ਨੇ, 3.5 ਮੀਟਰ ਦਾ ਕੱਟ ਹੈ। ਬਹੁਤ ਹੀ ਸੋਹਣੇ ਸੂਟ ਹੈ ਤੇ ਇਹਨਾਂ ਦੇ ਪ੍ਰਾਈਸ ਆਪਣੇ ਰਹਿਣਗੇ 500। ਨੈਕਸਟ ਆਪਣੇ ਕੋਲ ਇੱਕ ਇਹ ਸੂਟ ਹੈ। ਇਹ ਵੀ ਬਹੁਤ ਸੋਹਣਾ ਸੂਟ ਹੈ, ਪਿੰਕ ਤੇ ਪਰਪਲ ਦਾ ਕੰਟਰਾਸਟ ਹੈ। ਅਗਰ ਤੁਸੀਂ ਇਹਦੇ ਨਾਲ ਮੈਚਿੰਗ ਕਰਨਾ ਚਾਹੁੰਦੇ ਹੋ, ਤੁਹਾਨੂੰ ਮੈਚਿੰਗ ਵੀ ਮਿਲ ਜੇਗੀ। ਇਹ ਆਲ ਓਵਰ ਸੂਟ ਹੈ, 5 ਮੀਟਰ ਦਾ ਕੱਟ ਹੈ ਇਹ, ਤਾਂ ਇਹਦਾ ਵੀ ਪ੍ਰਾਈਸ ਰਹੇਗਾ ਜੀ 500। ਹਾਂਜੀ, ਇਹ ਜੀ ਆਪਣਾ ਅਗਲਾ ਸੂਟ।
ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਫਾਈਨ ਸਟੱਫ। ਸਮਰਸ ਲਈ ਆਪਾਂ ਨੂੰ ਇਹ ਸਟੱਫ ਬਹੁਤ ਹੀ ਵਧੀਆ ਰਹੇਗਾ। ਬਲੂ ਕਲਰ ਦੀ ਮੈਚਿੰਗ ਹੈ। ਅਗਰ ਤੁਸੀਂ ਇਹਦੇ ਨਾਲ ਕਰੀਮ ਕਲਰ ਦੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਹੋ ਜਾਏਗੀ। ਤੇ ਆਪਣੇ ਸੂਟ ਦਾ ਪ੍ਰਾਈਸ ਰਹੇਗਾ ਜੀ 600। ਨੈਕਸਟ ਆਪਣਾ ਇਹ ਪ੍ਰਿੰਟ ਵੀ ਬਹੁਤ ਸੋਹਣਾ ਹੈ। ਇਹਦੀ ਮੈਚਿੰਗ ਹੀ ਬਹੁਤ ਸੋਹਣੀ ਹੈ, ਅਲੱਗ ਜਿਹੀ ਮੈਚਿੰਗ ਹੈ ਇਹਦੀ। ਪਰਪਲ ਤੇ ਵਾਈਨ ਦਾ ਮਿਕਸ ਜਿਹਾ ਕਲਰ ਹੈ। ਤੇ ਆਪਣੇ ਇਹ ਸੂਟ ਦਾ ਪ੍ਰਾਈਸ ਵੀ 600 ਰਹੇਗਾ। ਨੈਕਸਟ ਆਪਣਾ ਇਹ ਸੂਟ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਮੈਰੂਨ ਕਲਰ ਦੇ ਨਾਲ ਇਸ ਦੀ ਮੈਚਿੰਗ ਹੈ। ਅਗਰ ਤੁਸੀਂ ਇਹਨਾਂ ਸਾਰੇ ਸੂਟਸ ਨਾਲ ਲੈਸ ਵੀ ਬਾਏ ਕਰਨਾ ਚਾਹੁੰਦੇ ਹੋ ਤਾਂ ਲੈਸ ਵੀ ਮਿਲ ਜੇਗੀ, ਜਾਂ ਤੁਸੀਂ ਸਟਿਚਿੰਗ ਵਗੈਰਾ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਜੇਗੀ। ਸੂਟ ਦੇ ਜਿਹੜਾ ਤੁਹਾਨੂੰ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰੋ। Thank you ਜੀ।